Punjabi network YouTube channel ਦੇ ਉੱਤੇ ਤੁਹਾਡਾ ਸਾਰੇ ਭੈਣਾਂ ਤੇ ਭਰਾਵਾਂ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ। ਸਾਰਿਆਂ ਨੂੰ ਜੀ ਆਇਆਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਤੁਹਾਡਾ ਸੰਦੀਪ ਸਿੰਘ। ਅੱਜ 16 ਅਕਤੂਬਰ 2025, ਦਿਨ ਵੀਰਵਾਰ, ਕੁਝ ਖਾਸ ਗੱਲਬਾਤ ਲੈ ਕੇ ਤੁਹਾਡੇ ਰੂਬਰੂ ਇੱਕ ਵਾਰ ਫਿਰ ਹਾਜ਼ਰ ਹੋਏ ਹਾਂ। ਗੱਲਬਾਤ ਉਹ ਜਿਹੜੀ ਸਾਡੀ, ਖਬਰਾਂ ਉਹ ਜਿਹੜੀਆਂ ਸਾਡੀਆਂ ਸਾਡੇ ਖਿੱਤੇ ਨਾਲ ਜੁੜੀਆਂ ਹੋਈਆਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਦੋ ਬੇਨਤੀਆਂ ਵੀ ਕਰਨੀਆਂ। ਇੱਕ ਬੇਨਤੀ ਪ੍ਰੋਗਰਾਮ ਦੇ ਸ਼ੁਰੂ ਦੇ ਵਿੱਚ ਕਰਨੀ ਆ ਤੇ ਦੂਜੀ ਬੇਨਤੀ ਪ੍ਰੋਗਰਾਮ ਦੇ ਅਖੀਰ ਦੇ ਵਿੱਚ ਕਰਨੀ ਆ। ਉਹ ਬੇਨਤੀਆਂ ਵੀ ਬੜੀਆਂ ਜ਼ਰੂਰੀ ਨੇ। ਅੱਜ ਦੁਨੀਆ ਦੇ ਵਿੱਚ ਪਿਛਲੇ 3-4 ਦਿਨਾਂ ਦੇ ਵਿੱਚ ਜੋ ਅਖਬਾਰਾਂ ਦੀਆਂ ਹੈਡਲਾਈਨ ਬਣੀਆਂ, ਚਾਹੇ ਉਹ ਪਾਕਿਸਤਾਨ ਤੇ ਅਫਗਾਨਿਸਤਾਨ ਦੀ ਜੰਗ ਹੋਵੇ, ਦੋ ਮੁਲਕਾਂ ਦੇ ਵਿੱਚ ਜਿਹੜੀ ਜੰਗ ਸ਼ੁਰੂ ਹੋਣ ਜਾ ਰਹੀ ਸੀ, ਜੰਗ ਸ਼ੁਰੂ ਹੋ ਚੁੱਕੀ ਸੀ। ਅੱਜ ਦੋਨਾਂ ਮੁਲਕਾਂ ਦੇ ਵਿੱਚ ਜੇ ਜੰਗਬੰਦੀ ਹੋਈ ਆ, ਦੋਨਾਂ ਮੁਲਕਾਂ ਨੇ ਹਾਮੀ ਭਰੀ ਆ ਕਿ ਅਸੀਂ ਇਹ ਜੰਗ ਨੂੰ ਅੱਗੇ ਨਹੀਂ ਤੋਰਾਂਗੇ, ਤਾਂ ਉਹਦੇ ਪਿੱਛੇ ਕਾਰਨ ਕੀ ਨੇ? ਕਿਹੜੇ ਮੁਲਕ ਨੇ ਜੰਗ ਰੋਕਣ ਨੂੰ ਕਿਹਾ? ਜਦੋਂ ਦੁਨੀਆ ਦੇ ਵਿੱਚ ਆਪਾਂ ਵਰਲਡ ਆਰਡਰ ਦੀ ਗੱਲ ਕਰਦੇ ਹਾਂ, ਵਰਲਡ ਦਾ ਆਰਡਰ, ਦੁਨੀਆ ਨੂੰ, ਵਰਲਡ ਨੂੰ ਆਰਡਰ ਕੌਣ ਦੇ ਰਿਹਾ ਹੈ? ਆਰਡਰ ਕਿੱਥੋਂ ਆ ਰਹੇ ਨੇ ਜੰਗ ਰੋਕਣ ਦੇ? ਅੱਜ ਦੁਨੀਆ ਦੇ ਵਿੱਚ ਪਿਛਲੇ ਲੰਮੇ ਟਾਈਮ ਤੋਂ ਇਜ਼ਰਾਈਲ ਤੇ ਫਲਸਤੀਨ ਦੀ ਜੰਗ ਸਾਰੀ ਦੁਨੀਆ ਵਾਸਤੇ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਸੀ। ਸਾਰੀ ਦੁਨੀਆ ਚਾਹੁੰਦੀ ਸੀ ਵੀ ਉਹ ਜੰਗ ਰੁਕਣੀ ਚਾਹੀਦੀ ਆ। ਛੋਟੇ ਛੋਟੇ ਮਾਸੂਮ ਬੱਚੇ ਜਿਹੜੇ ਮਾਰੇ ਜਾ ਰਹੇ ਸੀ, ਲੋਕ ਆਪਣੇ ਘਰਾਂ ਨੂੰ ਛੱਡ ਕੇ ਜਾ ਚੁੱਕੇ ਸੀ। ਇਹ ਜੰਗ ਖਤਮ ਹੋਣ ਦਾ ਨਾਂ ਨਹੀਂ ਲੈ ਰਹੀ ਸੀ। ਸਾਰੀ ਦੁਨੀਆ ਚਾਹੁੰਦੀ ਸੀ ਜੰਗ ਖਤਮ ਹੋਵੇ। ਸਾਰੀ ਦੁਨੀਆ ਤੋਂ ਸਟੇਟਮੈਂਟਾਂ ਆ ਰਹੀਆਂ ਸੀ ਵੀ ਜੰਗ ਨੂੰ ਰੋਕਣ ਵਾਸਤੇ ਕੁਝ ਕੀਤਾ ਜਾਵੇ। ਪਰ ਅੱਜ ਪਿਛਲੇ ਦਿਨਾਂ ਦੇ ਵਿੱਚ ਦੁਨੀਆ ਨੂੰ ਇੱਕ ਉਮੀਦ ਬਣੀ ਕਿ ਇਹ ਜੰਗ ਖਾਤਮੇ ਵਾਲੇ ਪਾਸੇ ਜਾ ਰਹੀ ਹੈ, ਵੀ ਹੁਣ ਇਹ ਜੰਗ ਰੁਕੂਗੀ। ਉਸ ਜੰਗ ਨੂੰ ਰੋਕਣ ਦੇ ਵਿੱਚ ਮੋਹਰੀ ਹੋ ਕੇ ਸਭ ਤੋਂ ਪਹਿਲਾਂ, ਸਭ ਤੋਂ ਅੱਗੇ ਹੋ ਕੇ ਭੂਮਿਕਾ ਕਿਸ ਮੁਲਕ ਨੇ, ਕਿਹਨੇ ਨਿਭਾਈ ਆ? ਅੱਜ ਅਮਰੀਕਾ ਵੱਲੋਂ ਜੰਗਬੰਦੀਆਂ ਕਰਾਈਆਂ ਜਾ ਰਹੀਆਂ, ਅਮਰੀਕਾ ਵੱਲੋਂ ਫੈਸਲੇ ਲਏ ਜਾ ਰਹੇ ਨੇ, ਜਿਹੜੇ ਫੈਸਲੇ ਦੁਨੀਆ ਦੇ ਵਿੱਚ ਆਪਣਾ ਅਸਰ ਛੱਡਦੇ ਨੇ। ਅੱਜ ਕੁਝ ਟਾਈਮ ਪਹਿਲਾਂ ਇੱਕ ਬ੍ਰੇਕਿੰਗ ਨਿਊਜ਼ ਭਾਰਤ ਦੇ ਮੀਡੀਆ ਦੇ ਉੱਤੇ ਇਸ ਵਕਤ ਚੱਲ ਰਹੀ ਆ। ਡੋਨਲਡ ਟਰੰਪ ਦੇ ਵੱਲੋਂ ਇੱਕ ਸਟੇਟਮੈਂਟ ਆਈ ਹੈ ਭਾਰਤ ਨੂੰ ਲੈ ਕੇ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਿਹੜੀ ਗੱਲਬਾਤ ਟਰੰਪ ਦੇ ਨਾਲ ਹੋਈ ਆ, ਟਰੰਪ ਨੇ ਕਿਹਾ ਵੀ ਮੋਦੀ ਨੇ ਹਾਮੀ ਭਰੀ ਆ ਚੀਜ਼ ਨੂੰ ਲੈ ਕੇ ਕਿ ਮੈਂ ਹੁਣ ਅੱਜ ਤੋਂ ਬਾਅਦ ਰਸ਼ੀਆ ਤੋਂ ਤੇਲ ਨਹੀਂ ਖਰੀਦਾਂਗਾ। ਭਾਵ ਕਿ ਰਸ਼ੀਆ ਤੇ ਯੂਕਰੇਨ ਵਾਲੀ ਜੰਗ ਆ ਜਿਹੜੀ, ਉਹ ਵੀ ਇਹਦੇ ਨਾਲ ਖਤਮ ਹੋਣ ਦੇ ਆਸਾਰ ਜਿਹੜੇ ਕਾਫੀ ਵੱਧ ਜਾਂਦੇ ਨੇ। ਪਰ ਇਹ ਖਬਰ ਆ ਜਿਹੜੀ ਅਮਰੀਕਾ ਵਾਲੇ ਪਾਸਿਓਂ ਨਿਕਲ ਕੇ ਆਈ ਆ, ਪਰ ਭਾਰਤ ਵਾਲੇ ਪਾਸਿਓਂ ਜਿਹੜੀ ਸਰਕਾਰ ਦੇ ਵੱਲੋਂ ਅਫੀਸ਼ੀਅਲ ਕੋਈ ਵੀ ਸਟੇਟਮੈਂਟ ਅਜੇ ਤਾਈਂ ਨਹੀਂ ਆਈ।
ਦੇਖਦੇ ਹਾਂ ਸ਼ਾਮ ਤਾਈਂ ਜਾਂ ਕੱਲ੍ਹ ਤਾਈਂ ਕੀ ਸਟੇਟਮੈਂਟ ਨਿਕਲ ਕੇ ਸਾਹਮਣੇ ਆਉਂਦੀ ਆ, ਕਿਉਂਕਿ ਇਹਦੇ ਵਿੱਚ ਭਾਰਤ ਦਾ ਬੜਾ ਕੁਝ ਦਾਅ ਦੇ ਉੱਤੇ ਲੱਗਿਆ ਹੋਇਆ, ਖਾਸ ਕਰ ਮੋਦੀ ਦਾ। ਮੋਦੀ ਦੀ ਜਿਸ ਤਰ੍ਹਾਂ ਦੀ ਇਮੇਜ ਬਣਾਈ ਹੋਈ ਆ ਭਾਰਤੀ ਮੀਡੀਆ ਦੇ ਵਿੱਚ, 56 ਇੰਚ ਦਾ ਸੀਨਾ, ਵਿਸ਼ਵ ਗੁਰੂ, ਕਿਸੇ ਤੋਂ ਝੁਕਦੇ ਨਹੀਂ, ਕਿਸੇ ਤੋਂ ਡਰਦੇ ਨਹੀਂ, ਤੇ ਸਾਡੇ ਫੈਸਲੇ ਅਸੀਂ ਕਰਦੇ ਹਾਂ, ਸਾਡੇ ਫੈਸਲੇ ਕੋਈ ਹੋਰ ਨਹੀਂ ਕਰ ਸਕਦਾ। ਇਦਾਂ ਦੀ ਗੱਲਬਾਤ ਆ ਜਿਹੜੀ ਭਾਰਤੀ ਲੋਕਾਂ ਦੇ ਦਿਮਾਗ ਦੇ ਵਿੱਚ ਪਾਈ ਹੋਈ ਆ। ਤੇ ਪਰ ਆਪਾਂ ਜਾਣਦੇ ਹਾਂ ਕਿ ਅਸਲੀਅਤ ਕੀ ਆ। ਜਦੋਂ ਭਾਰਤ ਤੇ ਪਾਕਿਸਤਾਨ ਦੀ ਜੰਗ ਹੋਈ ਸੀ, ਉਹ ਜੰਗ ਨੂੰ ਰੋਕਣ ਦੀ ਪਹਿਲੀ ਸਟੇਟਮੈਂਟ ਅਮਰੀਕਾ ਤੋਂ ਆਈ ਸੀ। ਡੋਨਲਡ ਟਰੰਪ ਨੇ ਕਿਹਾ ਸੀ ਵੀ ਮੇਰੀ ਦੋਨਾਂ ਮੁਲਕਾਂ ਦੇ ਨਾਲ, ਪਾਕਿਸਤਾਨ ਦੇ ਨਾਲ ਤੇ ਭਾਰਤ ਦੇ ਨਾਲ, ਦੋਨਾਂ ਨਾਲ ਗੱਲਬਾਤ ਹੋ ਚੁੱਕੀ ਆ, ਦੋਨੇ ਸਹਿਮਤ ਹੋਏ ਇਸ ਚੀਜ਼ ਨੂੰ ਲੈ ਕੇ ਵੀ ਇਸ ਜੰਗ ਨੂੰ ਅਸੀਂ ਇੱਥੇ ਰੋਕਣ ਲੱਗੇ ਹਾਂ। ਉਸ ਤੋਂ ਬਾਅਦ ਪਾਕਿਸਤਾਨ ਤਾਂ ਇਸ ਗੱਲ ਨੂੰ ਮੰਨਿਆ ਕਿ ਅਮਰੀਕਾ ਦੇ ਕਹਿਣ ਦੇ ਉੱਤੇ ਜੰਗ ਰੁਕੀ ਆ, ਪਰ ਭਾਰਤ ਅੱਜ ਤਾਈਂ ਨਹੀਂ ਮੰਨਿਆ ਕਿ ਅਮਰੀਕਾ ਨੇ ਇਹਦੇ ਵਿੱਚ ਆਪਣਾ ਕੋਈ ਯੋਗਦਾਨ ਪਾਇਆ। ਪਰ ਡੋਨਲਡ ਟਰੰਪ ਦੇ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਭਾਰਤ ਨੇ ਡੋਨਲਡ ਟਰੰਪ ਦੀ ਇਸ ਗੱਲ ਨੂੰ ਕੱਟਿਆ ਨਹੀਂ, ਪਰ ਉਹਨਾਂ ਨੇ ਐਕਸੈਪਟ ਵੀ ਨਹੀਂ ਕੀਤਾ। ਹੁਣ ਦੇਖਦੇ ਹਾਂ ਕਿ ਅੱਜ ਡੋਨਲਡ ਟਰੰਪ ਦਾ ਜਿਹੜਾ ਬਿਆਨ ਆਇਆ ਕਿ ਨਰਿੰਦਰ ਮੋਦੀ ਇਹ ਚੀਜ਼ ਦੇ ਉੱਤੇ ਸਹਿਮਤ ਹੋਇਆ ਕਿ ਮੈਂ ਅੱਜ ਤੋਂ ਬਾਅਦ ਰਸ਼ੀਆ ਤੋਂ ਤੇਲ ਨਹੀਂ ਖਰੀਦਾਂਗਾ। ਅੱਜ ਸ਼ਾਮ ਤਾਈਂ ਜਾਂ ਕੱਲ੍ਹ ਤਾਈਂ ਕੀ ਸਟੇਟਮੈਂਟ ਆਉਂਦੀ ਭਾਰਤ ਵਾਲੇ ਪਾਸੇ। ਸੋ ਅੱਜ ਜਿਹੜੀਆਂ ਸ਼ੁਰੂ ਦੇ ਵਿੱਚ ਤੁਹਾਨੂੰ ਇੱਕ ਬੇਨਤੀ ਕੀਤੀ ਹੈ ਕਿ ਅੱਜ ਦੋ ਬੇਨਤੀਆਂ ਤੁਹਾਨੂੰ ਕਰਨੀਆਂ, ਇੱਕ ਸ਼ੁਰੂ ਦੇ ਵਿੱਚ ਪ੍ਰੋਗਰਾਮ ਤੇ ਇੱਕ ਐਂਡ ਦੇ ਵਿੱਚ। ਸੋ ਪਹਿਲੀ ਬੇਨਤੀ ਇਹ ਆ ਕਿ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਕੁਛ ਦੇਖ ਰਹੇ ਹੁੰਦੇ ਆ ਤੇ ਇਦਾਂ ਦੀਆਂ ਫੋਟੋ, ਇਦਾਂ ਦੀਆਂ ਵੀਡੀਓ ਆਪਣੇ ਸਾਹਮਣੇ ਆ ਜਾਂਦੀਆਂ ਜਿਹੜੀਆਂ ਆਪਾਂ ਨਹੀਂ ਦੇਖਣੀਆਂ ਚਾਹੁੰਦੇ ਹੁੰਦੇ। ਅੱਜ ਸਵੇਰ ਮੈਂ ਸੋਸ਼ਲ ਮੀਡੀਆ ਦੇ ਉੱਤੇ ਕੁਛ ਦੇਖ ਰਿਹਾ ਸੀ, ਮੇਰੇ ਮੂਹਰੇ ਅਚਾਨਕ ਇੱਕ ਫੋਟੋ ਆ ਗਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ। ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਨਾਲ ਫੋਟੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਉਹ ਫੋਟੋ ਦੇ ਵਿੱਚ ਹੁਣ ਤੁਸੀਂ ਕਹੋਗੇ ਫੋਟੋ ਦੇ ਵਿੱਚ ਕੀ ਇਤਰਾਜ਼ ਵਾਲੀ ਗੱਲ ਕਿਹੜੀ ਆ? ਇਤਰਾਜ਼ ਵਾਲੀ ਗੱਲ ਇਹ ਆ ਕਿ ਗੁਰੂ ਸਾਹਿਬਾਨਾਂ ਦਾ ਸਤਿਕਾਰ ਆ ਜਿਹੜਾ, ਉਹ ਹੋਰ ਤਰ੍ਹਾਂ ਦਾ ਸਤਿਕਾਰ ਆ, ਉਹਨਾਂ ਦਾ ਰੁਤਬਾ, ਉਹਨਾਂ ਦੀ ਜਿਹੜੀ ਪਦਵੀ ਆ ਬੜੀ ਉੱਚੀ ਆ। ਜਿਵੇਂ ਆਪਾਂ ਆਪਸ ਵਿੱਚ ਵਿਚਰਦੇ ਆ, ਯਾਰ ਦੋਸਤ, ਭੈਣ ਭਰਾ, ਆਪਾਂ ਇੱਕ ਦੂਜੇ ਨਾਲ ਮੋਢੇ ਤੇ ਹੱਥ ਰੱਖ ਕੇ ਜਾਂ ਜੱਫੀ ਪਾ ਕੇ ਖੜੇ ਹੁੰਦੇ ਆ, ਇਦਾਂ ਦੀ ਫੋਟੋ, ਇਦਾਂ ਦੀ ਤਸਵੀਰ ਗੁਰੂ ਸਾਹਿਬਾਨਾਂ ਨਾਲ ਆਪਾਂ ਕਲਪਨਾ ਵੀ ਨਹੀਂ ਕਰ ਸਕਦੇ। ਪਰ ਇਦਾਂ ਦੀ ਮੈਨੂੰ ਫੋਟੋ ਅੱਜ ਸੁਬਾਹ ਦੇਖਣ ਨੂੰ ਮਿਲੀ। ਇਹ ਤੋਂ ਪਹਿਲਾਂ ਵੀ ਆਪਾਂ ਦੇਖੀਏ ਵੀ ਅੱਜ AI ਦੇ ਨਾਲ ਇਦਾਂ ਦੀਆਂ ਫੋਟੋ, ਇਦਾਂ ਦੀਆਂ ਵੀਡੀਓ ਬਣਾਈਆਂ ਜਾਂਦੀਆਂ। ਪਿਛਲੇ ਦਿਨਾਂ ਦੇ ਵਿੱਚ ਦਰਬਾਰ ਸਾਹਿਬ ਨੂੰ ਲੈ ਕੇ ਵੀ ਉੱਥੇ ਗਧੇ ਖੜੇ ਨੇ, ਇਦਾਂ ਦੀਆਂ ਫੋਟੋ ਵੀ ਆਈਆਂ ਸੋਸ਼ਲ ਮੀਡੀਆ ਦੇ ਉੱਤੇ। ਉਦੋਂ ਪਹਿਲਾਂ ਇੱਕ ਇਦਾਂ ਦੀ ਵੀਡੀਓ ਜਿਹਦੇ ਵਿੱਚ ਦਰਬਾਰ ਸਾਹਿਬ ਢਹਿੰਦਾ ਦਿਖਾਇਆ ਗਿਆ, AI ਦੇ ਨਾਲ ਬਣੀ ਹੋਈ ਆ, ਉਹ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਆਈ। ਸੋ ਮੈਂ ਇਹਦੇ ਉੱਤੇ ਗੱਲ ਤਾਂ ਨਹੀਂ ਕਰਨਾ ਚਾਹੁੰਦਾ ਸੀ, ਕਿਉਂਕਿ ਜਦੋਂ ਆਪਾਂ ਗੱਲ ਵੀ ਕਰਦੇ ਹਾਂ ਤਾਂ ਇਹਨਾਂ ਚੀਜ਼ਾਂ ਦੀ ਪ੍ਰਮੋਸ਼ਨ ਹੁੰਦੀ ਆ, ਪਰ ਹੁਣ ਗੱਲ ਕਰਨੀ ਪੈਣੀ ਆ, ਕਿਉਂਕਿ ਇਹਨਾਂ ਚੀਜ਼ਾਂ ਨੂੰ ਰੋਕਣਾ ਵੀ ਤਾਂ ਆਪਾਂ ਹੀ ਨਾ। ਦੇਖੋ, ਇਹ ਬੰਦੇ ਜੋ ਵੀ ਇਹ ਵੀਡੀਓ ਤੇ ਫੋਟੋ ਬਣਾਉਂਦੇ ਆ, ਉਹਨਾਂ ਦਾ ਮਕਸਦ ਸਾਡੀਆਂ ਭਾਵਨਾਵਾਂ ਕੀ ਨੇ, ਸਾਡੀਆਂ ਭਾਵਨਾਵਾਂ ਕਿੰਨੀਆਂ ਕੁ ਹਰਟ ਹੁੰਦੀਆਂ, ਇਹਦੇ ਨਾਲ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਉਹਨਾਂ ਦਾ ਮਕਸਦ ਸਿਰਫ ਤੇ ਸਿਰਫ ਆਪਣੇ ਵਿਊ ਇਕੱਠੇ ਕਰਨਾ, ਆਪਣਾ ਕਮੈਂਟਾਂ ਦੇ ਵਿੱਚ ਚਾਹੇ ਆਪਾਂ ਉਹਨੂੰ ਬੁਰਾ ਭਲਾ ਕਹਿੰਦੇ ਆ, ਗਾਲਾਂ ਵੀ ਕੱਢਦੇ ਆ ਚਾਹੇ ਕਮੈਂਟਾਂ ਦੇ ਵਿੱਚ, ਉਹਨਾਂ ਨੂੰ ਇਹਨਾਂ ਗਾਲਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਉਹਨਾਂ ਲੋਕਾਂ ਨੂੰ। ਉਹਨਾਂ ਨੂੰ ਸਿਰਫ ਆਪਦੇ ਵਿਊ ਦੇ ਵਿੱਚ ਉਹਨਾਂ ਨੂੰ ਵਾਧਾ ਚਾਹੀਦਾ। ਆਪਾਂ ਇਸਦਾ ਧਿਆਨ ਰੱਖੀਏ ਵੀ ਜਦੋਂ ਇਦਾਂ ਦੀ ਕੋਈ ਵੀ ਵੀਡੀਓ ਜਾਂ ਫੋਟੋ ਆਪਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਦੇਖਣ ਨੂੰ ਮਿਲਦੀ ਆ, ਉਹਦੀ ਸਭ ਤੋਂ ਪਹਿਲਾਂ ਤਾਂ ਕੰਪਲੇਨ ਕਰੋ ਤੇ ਉੱਥੇ ਇੱਕ ਨਾ ਆਪਸ਼ਨ ਉਹਦਾ ਹੁੰਦਾ ਵੀ ਮੈਂ ਇਸ ਫੋਟੋ ਦੇ ਵਿੱਚ, ਇਸ ਵੀਡੀਓ ਦੇ ਵਿੱਚ ਮੇਰਾ ਕੋਈ ਇੰਟਰਸਟ ਨਹੀਂ ਗਾ, ਉਹਨੂੰ ਜ਼ਰੂਰ ਕਲਿੱਕ ਕਰੋ ਤਾਂ ਕਿ ਅੱਗੇ ਤੋਂ ਉਹ ਫੋਟੋ, ਉਹ ਵੀਡੀਓ ਤੁਹਾਨੂੰ ਇਦਾਂ ਦੀ ਉਸ ਕੈਟਾਗਰੀ ਦੀ ਸ਼ੋਅ ਨਾ ਹੋਵੇ। ਪਰ ਆਮ ਤੌਰ ਤੇ ਕੀ ਹੁੰਦਾ ਕਿ ਆਪਾਂ ਜਦੋਂ ਇਦਾਂ ਦੀ ਕੋਈ ਚੀਜ਼ ਦੇਖਦੇ ਹਾਂ ਤੇ ਆਪਾਂ ਆਪਸੀ ਪਰਿਵਾਰ ਦੇ ਵਿੱਚ ਜਾਂ ਆਪਾਂ ਚਾਰ ਬੰਦਿਆਂ ਦੇ ਵਿੱਚ ਜਦੋਂ ਖੜੇ ਹੁੰਦੇ ਆ, ਉਹ ਚੀਜ਼ਾਂ ਫਿਰ ਸ਼ੇਅਰ ਕਰਦੇ ਆ ਵੀ ਯਾਰ ਉਹ ਫੋਟੋ ਤੂੰ ਦੇਖੀ ਆ, ਉਹ ਵੀਡੀਓ ਇਦਾਂ ਦੀ ਕਿਸੇ ਨੇ ਬਣਾ ਕੇ ਪਾਤੀ, ਗਲਤ ਬਣਾ ਕੇ ਪਾਈ ਆ, ਨਹੀਂ ਚਾਹੀਦੀ, ਤੂੰ ਦੇਖੀ ਆ? ਉਹ ਜਿਹਨੇ ਨਹੀਂ ਦੇਖੀ ਹੁੰਦੀ ਉਹ ਵੀ ਕਹਿੰਦਾ ਯਾਰ ਦਿਖਾਈਂ, ਮੈਂ ਤਾਂ ਨਹੀਂ ਦੇਖੀ। ਸੋ ਆਪਾਂ ਇਸ ਦਾ ਧਿਆਨ ਰੱਖੀਏ ਕਿ ਇਹ ਚੀਜ਼ ਕਿਸੇ ਨਾਲ ਨਾ ਤਾਂ ਸ਼ੇਅਰ ਕਰੋ, ਨਾ ਗੱਲਬਾਤ ਕਰੋ ਇਹਦੇ ਉੱਤੇ, ਇਹਦੀ ਕੰਪਲੇਨ ਕਰੋ। ਜੇ ਕਰ ਸਕਦੇ ਆ ਤੇ ਵੀਡੀਓ ਦੀ ਫੋਟੋ ਦੇ ਉੱਤੇ ਜਾ ਕੇ ਜ਼ਰੂਰ, ਭਵਿੱਖ ਦੇ ਵਿੱਚ ਇਹ ਚੀਜ਼ਾਂ ਸਾਨੂੰ ਨਾ ਦਿਸਣ, ਉੱਥੇ ਜਾ ਕੇ ਇਸ ਵੀਡੀਓ ਦੇ ਉੱਤੇ, ਇਸ ਫੋਟੋ ਦੇ ਉੱਤੇ, ਇਹਦੇ ਤੇ ਮੈਨੂੰ ਕੋਈ ਇੰਟਰਸਟ ਨਹੀਂ, ਮੈਂ ਨਹੀਂ ਦੇਖਣਾ ਚਾਹੁੰਦਾ, ਉਹਨੂੰ ਜ਼ਰੂਰ ਕਲਿੱਕ ਕਰੋ। ਸੋ ਪਹਿਲੀ ਬੇਨਤੀ ਤਾਂ ਇਹ ਆ। ਸੋ ਆਪਾਂ ਚਲੋ ਪਹਿਲੀ ਖਬਰ ਵੱਲ ਵਧਦੇ ਹਾਂ ਹੁਣ। ਖਬਰਾਂ ਕੁਝ ਖਾਸ ਨੇ, ਖਬਰਾਂ ਚਾਰ ਕੁ ਨੇ ਆਪਣੇ ਕੋਲੇ, ਪਰ ਬੜੀਆਂ ਇੰਪੋਰਟੈਂਟ ਨੇ। ਕੱਲ੍ਹ 15 ਤਰੀਕ ਸੀ ਤੇ ਕੱਲ੍ਹ ਦੀ ਜਿਹੜੀ ਖਬਰ ਆ, ਬਲਵੰਤ ਸਿੰਘ ਰਾਜੋਆਣਾ ਦਾ ਜਿਹੜਾ ਮਸਲਾ ਸੀ, ਕੋਰਟ ਦੇ ਵਿੱਚ ਉਹਨਾਂ ਦਾ ਕੇਸ ਸੀਗਾ ਤੇ ਕੱਲ੍ਹ ਕੋਈ ਸੁਣਵਾਈ ਹੋਣੀ ਸੀ ਉਹਦੇ ਉੱਤੇ, ਤੇ ਉਹ ਸੁਣਵਾਈ ਨਹੀਂ ਹੋਈ। ਉਹ ਸੁਣਵਾਈ ਨਹੀਂ ਹੋਈ ਤੇ ਇਹਦਾ ਜਿਹੜਾ ਕਾਰਨ ਮੈਂ ਮੰਨਦਾ ਹਾਂ, ਇਹਦਾ ਕਾਰਨ ਇਹ ਹੈ ਕਿ ਭਾਰਤ ਦੇ ਵਿੱਚ ਜਿਹੜੀਆਂ ਕੋਰਟ ਕਚਹਿਰੀਆਂ ਹੈ, ਉਹਨਾਂ ਦਾ ਜਿਹੜਾ ਸਿਸਟਮ ਆ, ਉੱਥੇ ਜਿਹੜੇ ਫੈਸਲੇ ਲਏ ਜਾਂਦੇ ਨੇ, ਉਹ ਬੜਾ ਧਿਆਨ ਰੱਖਿਆ ਜਾਂਦਾ ਜੱਜਾਂ ਦੇ ਵੱਲੋਂ ਵੀ ਇਸ ਫੈਸਲੇ ਦੇ ਨਾਲ ਸਾਡੀ ਕਿਤੇ ਬਹੁ ਗਿਣਤੀ ਨਾਰਾਜ਼ ਤਾਂ ਨਹੀਂ ਹੁੰਦੀ। ਬਹੁ ਗਿਣਤੀ ਦੀ ਖੁਸ਼ੀ ਦੀ, ਨਾਰਾਜ਼ਗੀ ਦਾ ਧਿਆਨ ਰੱਖਿਆ ਜਾਂਦਾ ਤੇ ਉਹ ਜਿਹੜੀਆਂ ਸਮੇਂ ਦੀ ਸਰਕਾਰ ਹੁੰਦੀ ਆ, ਉਹ ਆਪਦਾ ਜਿਹੜਾ ਵੋਟ ਬੈਂਕ ਵੀ ਦੇਖਦੀ ਆ ਕਿ ਇਸ ਫੈਸਲੇ ਦੇ ਨਾਲ ਸਾਡੇ ਵੋਟ ਬੈਂਕ ਦੇ ਉੱਤੇ ਕੋਈ ਅਸਰ ਤਾਂ ਨਹੀਂ ਹੋਣ ਲੱਗਿਆ। ਕਿਉਂਕਿ ਕੱਲ੍ਹ 15 ਅਕਤੂਬਰ ਸੀ, ਕੱਲ੍ਹ ਕੋਰਟ ਦੇ ਵਿੱਚ ਕੋਈ ਕਹਿੰਦੇ ਸੀ ਫੈਸਲਾ ਆ ਸਕਦਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਭਾਰਤ ਦੇ ਵਿੱਚ ਫੌਜ ਦੀ ਨਫਰੀ ਵੀ ਵਧਾਈ ਗਈ ਸੀਗੀ। ਪਰ ਜਿਹੜਾ ਕੱਲ੍ਹ ਕੋਈ ਫੈਸਲਾ ਨਹੀਂ ਆਇਆ, ਉਹਦਾ ਮੈਂ ਕਾਰਨ ਇਹ ਮੰਨਦਾ ਕਿ ਜਿਹੜੀਆਂ ਤਰਨਤਾਰਨ ਸਾਹਿਬ ਦੇ ਵਿੱਚ ਜਿਮਨੀ ਚੋਣਾਂ ਹੈ, ਉਹਨੂੰ ਮੁੱਖ ਰੱਖ ਕੇ ਸ਼ਾਇਦ ਇਹਨੂੰ ਥੋੜ੍ਹਾ ਹੋਰ ਡਿਲੇ ਕੀਤਾ ਗਿਆ ਹੈ। ਇਹੀ ਕਾਰਨ ਹੋ ਸਕਦਾ, ਹੋਰ ਕੋਈ ਕਾਰਨ ਨਹੀਂ। ਕਿਉਂਕਿ ਇੱਥੇ ਜਦੋਂ ਗੱਲ ਸਿੱਖਾਂ ਦੀ ਆਉਂਦੀ ਆ, ਸਿੱਖ ਬੰਦੀ ਸਿੰਘਾਂ ਦੀ ਆਉਂਦੀ ਆ, ਅੱਜ ਤੋਂ 6 ਸਾਲ ਪਹਿਲਾਂ, ਸ਼ਾਇਦ 2019 ਦੀ ਗੱਲ ਆ, ਭਾਰਤ ਦੇ ਵੱਲੋਂ ਇੱਕ ਲਿਸਟ ਜਾਰੀ ਕੀਤੀ ਗਈ ਸੀ 8 ਬੰਦਿਆਂ ਦੀ, 8 ਕਿ 9 ਬੰਦਿਆਂ ਦੀ ਲਿਸਟ ਸੀਗੀ। ਭਾਰਤ ਦੀਆਂ ਸਾਰੀਆਂ ਸਟੇਟਾਂ ਦੇ ਵਿੱਚੋਂ ਜਿਹੜੇ ਕੁਝ ਬੰਦੇ ਆਪਣੀਆਂ ਸਜ਼ਾਵਾਂ ਤੋਂ ਵੀ ਉੱਪਰ ਸਜ਼ਾਵਾਂ ਜਿਹੜੀਆਂ ਭੁਗਤ ਚੁੱਕੇ ਸੀ, ਵੀ ਉਹਨਾਂ ਨੂੰ ਜੇਲ੍ਹਾਂ 'ਚ ਰਿਹਾ ਕੀਤਾ ਜਾਊਗਾ। ਉਹਨਾਂ 8-9 ਬੰਦਿਆਂ ਦੇ ਵਿੱਚ ਦਵਿੰਦਰਪਾਲ ਸਿੰਘ ਭੁੱਲਰ ਦਾ ਨਾਮ ਵੀ ਸੀਗਾ। ਰਾਜੋਆਣਾ ਸਾਹਿਬ ਦਾ ਨਾਂ ਹੈ ਨਹੀਂ ਸੀ, ਪਰ ਦਵਿੰਦਰਪਾਲ ਸਿੰਘ ਭੁੱਲਰ ਦਾ ਨਾਮ ਸੀਗਾ ਵੀ ਉਹਨਾਂ ਨੂੰ ਵੀ ਰਿਹਾ ਕੀਤਾ ਜਾਊਗਾ। ਪਰ ਉਹਨਾਂ 8-9 ਕੈਦੀਆਂ ਦੇ ਵਿੱਚੋਂ ਕਾਫੀ ਕੈਦੀ ਰਿਹਾ ਕਰ ਦਿੱਤੇ ਗਏ, ਪਰ ਗੱਲ ਜਦੋਂ ਦਵਿੰਦਰਪਾਲ ਸਿੰਘ ਭੁੱਲਰ ਤੇ ਆਈ ਤਾਂ ਉਹਨਾਂ ਦੀ ਰਿਹਾਈ ਅੱਜ ਤਾਈਂ ਨਹੀਂ ਹੋਈ। ਆਪਾਂ ਦੇਖਿਆ ਕਿ ਉਹਨਾਂ ਦੀ ਬੜੀ ਜੱਦੋ-ਜਹਿਦ ਦੇ ਨਾਲ ਜਿਹੜੀ ਦਿੱਲੀ ਤੋਂ ਜੇਲ੍ਹ ਟਰਾਂਸਫਰ ਪੰਜਾਬ ਹੋਈ ਹੈ, ਸਿਰਫ ਪੰਜਾਬ ਭੇਜਿਆ ਗਿਆ, ਉਹਦੇ ਵਾਸਤੇ ਬੜੀ ਜੱਦੋ-ਜਹਿਦ ਹੋਈ ਆ। ਹਾਲਾਂਕਿ ਦਵਿੰਦਰਪਾਲ ਸਿੰਘ ਭੁੱਲਰ ਦੀ ਆਪਾਂ ਦੇਖਦੇ ਹਾਂ ਜਦੋਂ ਮਾਨਸਿਕਤਾ ਹਾਲਤ ਆ ਜਿਹੜੀ ਉਹ ਇੰਨੀ ਸਹੀ ਨਹੀਂ, ਉਹ ਬਿਮਾਰ ਨੇ, ਪਰ ਇਸ ਦੇ ਬਾਵਜੂਦ ਵੀ ਜਿਹੜਾ ਉਹਨਾਂ ਨੂੰ ਜੇਲ੍ਹਾਂ 'ਚੋਂ ਨਹੀਂ ਛੱਡਿਆ ਜਾ ਰਿਹਾ। ਇੱਥੇ ਗੱਲ ਦਵਿੰਦਰਪਾਲ ਸਿੰਘ ਭੁੱਲਰ ਦੀ ਨਹੀਂ ਗੀ, ਇੱਥੇ ਸਾਰੇ ਸਿੱਖ ਕੈਦੀ ਆ ਨਾ ਜਿਹੜੇ, ਉਹਨਾਂ ਨਾਲ ਇਸੇ ਤਰ੍ਹਾਂ ਹੀ ਜਿਹੜਾ ਉਹਨਾਂ ਨੂੰ ਟਰੀਟ ਕੀਤਾ ਜਾਂਦਾ। ਹੁਣ ਬਲਵੰਤ ਸਿੰਘ ਰਾਜੋਆਣਾ ਸਾਹਿਬ ਦਾ ਜਿਹੜਾ ਮਸਲਾ ਹੈ, 2007 ਦੇ ਵਿੱਚ ਕੋਰਟ ਦੇ ਵੱਲੋਂ ਫਾਂਸੀ ਦੇ ਆਰਡਰ ਹੋਏ ਸੀ। 2007 ਦੇ ਵਿੱਚ ਜਿਹੜੇ ਆਰਡਰ ਆਉਂਦੇ ਨੇ ਤੇ 31 ਮਾਰਚ 2012 ਦੇ ਵਿੱਚ ਜਿਹੜੀ ਫਾਂਸੀ ਬਲਵੰਤ ਸਿੰਘ ਰਾਜੋਆਣਾ ਸਾਹਿਬ ਨੂੰ ਦਿੱਤੀ ਜਾਣੀ ਸੀ, ਜਿਹੜੀ ਤਰੀਕ ਸਮਾਂ ਨਿਰਧਾਰਤ ਹੋਇਆ ਸੀ। ਪਰ ਉਦੋਂ ਕੀ ਹੋਇਆ, ਉਹ ਜੇਲ੍ਹ ਦੇ ਮੂਹਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਸਿੱਖ ਨੌਜਵਾਨ ਪਹੁੰਚਣੇ ਸ਼ੁਰੂ ਹੋ ਗਏ। ਸਰਕਾਰ ਨੂੰ ਲੱਗਿਆ ਵੀ ਜੇ ਫਾਂਸੀ ਲਾਉਣੇ ਆ ਤੇ ਹਾਲਾਤ ਕਾਬੂ ਤੋਂ ਬਾਹਰ ਹੋਣਗੇ। 2012 ਤੋਂ ਲੈ ਕੇ ਅੱਜ 2025 ਆ ਗਿਆ। 12-13 ਸਾਲਾਂ ਦੇ ਵਿੱਚ ਕਾਫੀ ਗੱਲਬਾਤ ਪੋਲੀਟੀਕਲ ਪਾਰਟੀਆਂ ਦੇ ਵੱਲੋਂ ਵੀ ਸਾਡੇ ਸਿੱਖ ਕੈਦੀਆਂ ਦੀ ਕੀਤੀ ਗਈ ਆ। ਬਾਦਲਾਂ ਦੀ ਗੱਲ ਤਾਂ ਆਪਾਂ ਅਕਸਰ ਹੀ ਸੁਣਦੇ ਆ ਨਾ ਵੀ 1997 ਦੇ ਵਿੱਚ ਬਾਦਲ ਨੇ ਸਟੇਟਮੈਂਟ ਦਿੱਤੀ ਸੀ ਵੀ ਜਿਨ੍ਹਾਂ ਨੇ ਸਿੱਖਾਂ ਤੇ ਜ਼ੁਲਮ ਕੀਤਾ ਹੈ, ਵੀ ਜੇ ਮੈਂ ਇੱਕ ਵਾਰੀ ਹੁਣ ਤੁਸੀਂ ਮੇਰੀ ਸਰਕਾਰ ਬਣਾ ਦਿਓ, ਮੈਨੂੰ ਮੁੱਖ ਮੰਤਰੀ ਬਣਾ ਦਿਓ, ਤਾਂ ਮੈਂ ਇਹਨਾਂ ਸਾਰੇ ਪੁਲਿਸ ਵਾਲਿਆਂ ਦੇ ਘੱਗਰੀਆਂ ਪਵਾ ਕੇ ਨਚਾਊਂਗਾ। ਪਰ ਬਾਦਲ ਮੁੱਖ ਮੰਤਰੀ ਬਣਦਾ, ਸਰਕਾਰ ਬਣਦੀ ਆ, ਪਰ ਉਹ ਆਪਦੀ ਜ਼ੁਬਾਨ ਦੇ ਉੱਤੇ ਨਹੀਂ ਖੜਦਾ ਬਾਦਲ, ਬਿਲਕੁਲ ਨਹੀਂ ਖੜਿਆ, ਮਾੜੀ ਗੱਲ ਆ। ਪਰ 2012 ਤੋਂ ਲੈ ਕੇ 2025 ਦੇ ਵਿੱਚ ਅੱਜ ਮੌਜੂਦਾ ਸਮੇਂ ਦੀ ਸਰਕਾਰ ਆ ਜਿਹੜੀ ਭਗਵੰਤ ਮਾਨ, ਬਰਗਾੜੀ ਦੇ ਮੋਰਚੇ ਤੋਂ ਲੈ ਕੇ ਜਿੱਥੇ ਜਿੱਥੇ ਵੀ ਸਾਡੀਆਂ ਸਿੰਘਾਂ ਦੀ ਰਿਹਾਈ ਦੇ ਮੋਰਚੇ ਲੱਗੇ ਨੇ, ਤਕਰੀਬਨ ਉਹਨਾਂ ਸਾਰੇ ਮੋਰਚਿਆਂ ਦੇ ਉੱਤੇ ਜਾ ਕੇ ਭਗਵੰਤ ਮਾਨ, ਜਦੋਂ ਇਹ ਮੁੱਖ ਮੰਤਰੀ ਨਹੀਂ ਬਣਿਆ ਸੀ, ਇਹ ਮਾਈਕ ਫੜ ਫੜ ਕੇ ਲੰਮੀਆਂ ਲੰਮੀਆਂ ਇਹਦੀਆਂ ਸਟੇਟਮੈਂਟਾਂ, ਇਹਦੀਆਂ ਤਕਰੀਰਾਂ ਪਈਆਂ ਯੂਟਿਊਬ ਦੇ ਉੱਤੇ ਅੱਜ ਵੀ ਦੇਖ ਸਕਦੇ ਹਾਂ।
ਕਾਨੂੰਨ ਜਿਹੜਾ ਹੈ, ਉਹ ਧਰਮਾਂ ਤੋਂ ਉੱਪਰ ਹੁੰਦਾ ਹੈ, ਕਾਨੂੰਨ ਜਾਤਾਂ ਪਾਤਾਂ ਤੋਂ ਉੱਪਰ ਹੁੰਦਾ ਹੈ। ਫਿਰ ਕਾਨੂੰਨ ਸਾਡੇ ਨਾਲ ਕਿਉਂ ਏਦਾਂ ਕਰੀ ਜਾਂਦਾ ਹੈ? ਕਾਨੂੰਨ ਮੁਤਾਬਕ ਜਿਹਨੂੰ ਸਜ਼ਾ ਹੋ ਗਈ, ਉਹ ਤੋਂ ਬਾਅਦ ਜੋ ਸਜ਼ਾ ਪੂਰੀ ਹੋ ਗਈ, ਛੱਡੋ। ਕਾਨੂੰਨ ਐਂ ਕਿਉਂ ਕਹੀ ਜਾਂਦਾ ਹੈ ਕਿ ਮੈਂ ਇਹਨੂੰ ਤਾਂ ਛੱਡ ਦੂੰਗਾ, ਇਹਨੂੰ ਮੈਂ ਛੱਡਦਾ ਨਹੀਂ, ਕਿਉਂਕਿ ਇਹ ਕਿਸੇ ਹੋਰ ਧਰਮ ਨਾਲ ਸੰਬੰਧਿਤ ਹੈ?
ਇਹ ਉਹਨਾਂ ਸਿੱਖ ਕੈਦੀਆਂ ਦੀ ਰਿਹਾਈ ਦੀ ਗੱਲ ਕਰਦਾ। ਪਰ ਜਦੋਂ ਇਹਦੀ ਸਰਕਾਰ ਬਣਦੀ ਹੈ, ਜਦੋਂ ਇਹ ਮੁੱਖ ਮੰਤਰੀ ਬਣਦਾ, ਤੇ ਉਦੋਂ ਬਾਅਦ ਇੱਕ ਲਫ਼ਜ਼ ਵੀ ਇਹਦੇ ਮੂੰਹ ਦੇ ਵਿੱਚੋਂ ਉਹਨਾਂ ਬੰਦੀ ਸਿੰਘਾਂ ਦੇ ਸੰਬੰਧ ਦੇ ਵਿੱਚ ਨਹੀਂ ਨਿਕਲਿਆ। ਹਾਲਾਂਕਿ ਧਰਨੇ ਅੱਜ ਵੀ ਲੱਗੇ ਹੋਏ ਨੇ, ਪਰ ਨਾ ਉਹ ਉਸ ਧਰਨੇ ਦੇ ਵਿੱਚ ਅੱਜ ਇਹ ਜਾਂਦਾ ਤੇ ਨਾ ਉਹਨਾਂ ਦੀ ਗੱਲਬਾਤ ਕਰਦਾ। ਸੋ ਸਿੱਖ ਕੈਦੀ ਜਾਂ ਕਹਿ ਲਈਏ ਘੱਟ ਗਿਣਤੀ ਕੌਮਾਂ ਨੇ ਜਿਹੜੀਆਂ ਭਾਰਤ ਦੇ ਵਿੱਚ, ਉਹ ਪੋਲੀਟੀਕਲ ਪਾਰਟੀਆਂ ਵਾਸਤੇ ਸਿਰਫ ਇੱਕ ਟੂਲ ਆ, ਜਿਨ੍ਹਾਂ ਨੂੰ ਉਹ ਯੂਜ਼ ਕਰਦੇ ਨੇ ਆਪਦੀ ਪੋਲੀਟੀਕਲ ਪਾਵਰ ਪ੍ਰਾਪਤ ਕਰਨ ਵਾਸਤੇ, ਇਦੂੰ ਵੱਧ ਹੋਰ ਕੁਛ ਨਹੀਂ ਗਾ। ਸੋ ਜਿਹੜਾ ਦੇਖੋ, ਇਹ ਜਿਹੜਾ ਮੁਲਕ ਆ ਭਾਰਤ, ਜਿਹਤੋਂ ਇਹ ਉਮੀਦ ਲਾਈ ਬੈਠੇ ਆ ਆਪਾਂ ਵੀ ਇਹ ਸਾਡੇ ਕੈਦੀਆਂ ਨੂੰ ਛੱਡਣਗੇ ਜਾਂ ਸਿੱਖਾਂ ਨੂੰ ਬਾਹਰ ਰਿਹਾ ਕਰਨਗੇ, ਸਜ਼ਾਵਾਂ ਪੂਰੀਆਂ ਹੋ ਚੁੱਕੀਆਂ। ਜਿਹੜਾ ਮੁਲਕ 1984 ਜੂਨ ਤੇ ਨਵੰਬਰ ਨੂੰ ਆਪਣੀ ਗਲਤੀ ਨਹੀਂ ਮੰਨਦਾ ਵੀ ਸਾਡੇ ਮੁਲਕ ਤੋਂ ਗਲਤੀ ਹੋਈ ਆ, ਉਹ ਸਾਡੇ ਸਿੱਖ ਬੰਦੀ ਸਿੰਘਾਂ ਨੂੰ ਰਿਹਾ ਕਿਵੇਂ ਕਰ ਸਕਦੇ ਆ? ਗਲਤੀਆਂ ਮੁਲਕਾਂ ਤੋਂ ਹੋ ਜਾਂਦੀਆਂ। ਕੈਨੇਡਾ ਨੇ ਗਲਤੀ ਮੰਨੀ ਹੈ ਨਾ ਕਾਮਾਗਾਟਾ ਮਾਰੂ ਨੂੰ ਲੈ ਕੇ ਵੀ ਸਾਥੋਂ ਗਲਤੀ ਹੋ ਗਈ ਭਾਈ, ਅਸੀਂ ਜਹਾਜ਼ ਤੁਹਾਡਾ ਨਹੀਂ ਉੱਥੇ ਰੁਕਣ ਦਿੱਤਾ, ਸਾਡੀ ਗਲਤੀ ਸੀ। ਗਲਤੀ ਮੰਨ ਲਈ ਉਹਨਾਂ ਨੇ। ਜਾਪਾਨ ਨੇ ਗਲਤੀ ਮੰਨੀ ਆ, ਜਾਪਾਨ ਨੇ ਕੋਰੀਆ ਤੋਂ ਗਲਤੀ ਮੰਨੀ ਆ ਵੀ ਅਸੀਂ ਤੁਹਾਡੇ ਲੋਕਾਂ ਤੇ ਬਹੁਤ ਜ਼ੁਲਮ ਕੀਤੇ ਨੇ, ਨਹੀਂ ਕਰਨੇ ਚਾਹੀਦੇ ਸੀ। ਮੁਲਕਾਂ ਤੋਂ ਗਲਤੀਆਂ ਹੋ ਜਾਂਦੀਆਂ, ਮੁਲਕ ਗਲਤੀ ਮੰਨ ਲੈਂਦੇ ਨੇ, ਪਰ ਭਾਰਤ ਦੇ ਮਾਮਲੇ ਦੇ ਵਿੱਚ ਜਿਹੜਾ ਮੁਲਕ ਗਲਤੀ ਨਹੀਂ ਮੰਨਦਾ ਵੀ ਜੂਨ 84 ਜਾਂ ਨਵੰਬਰ 84 ਜੋ ਕੁਝ ਹੋਇਆ ਗਲਤ ਹੋਇਆ, ਨਹੀਂ ਹੋਣਾ ਚਾਹੀਦਾ ਸੀ। ਜਿਵੇਂ ਕੈਨੇਡਾ ਦੇ ਵਿੱਚ ਨਿੱਝਰ ਸਾਹਿਬ ਨੂੰ ਲੈ ਕੇ, ਹਾਲਾਂਕਿ ਕੈਨੇਡਾ ਦੀ ਗੌਰਮੈਂਟ ਦਾ ਇਹ 'ਚ ਦੋਸ਼ ਨਹੀਂ ਕੋਈ, ਪਰ ਉਹਨਾਂ ਦੇ ਸਿਟੀਜ਼ਨ ਦਾ ਕਤਲ ਹੋਇਆ ਸੀ। 2 ਮਿੰਟ ਦਾ ਮੌਨ ਰੱਖਿਆ ਜਾਂਦਾ ਸਾਰੀ ਪਾਰਲੀਮੈਂਟ ਦੇ ਵਿੱਚ, ਵੀ ਇਹ ਗਲਤ ਹੋਇਆ, ਨਹੀਂ ਹੋਣਾ ਚਾਹੀਦਾ ਇਸ ਮੁਲਕ ਦੇ ਵਿੱਚ। ਇਸ ਮੁਲਕ ਨੂੰ ਆਪਦੇ ਸਿਟੀਜ਼ਨ ਦੀ ਜਿਹੜੀ ਜਾਨ ਦੀ ਹਿਫਾਜ਼ਤ ਕਰਨੀ ਚਾਹੀਦੀ ਸੀ, ਉਹ ਮੰਨੇ ਨੇ ਇਸ ਚੀਜ਼ ਨੂੰ ਵੀ ਗਲਤ ਹੋਇਆ। ਪਰ ਭਾਰਤ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਸਾਨੂੰ ਦੇਖਣ ਨੂੰ ਨਹੀਂ ਮਿਲਦੀਆਂ। ਅਸਲ ਦੇ ਵਿੱਚ ਨਾ ਇਹ ਜਿਹੜੇ ਸਾਡੇ ਬੰਦੀ ਸਿੰਘ ਆ ਨਾ, ਇਹ ਇਦਾਂ ਰਿਹਾ ਨਹੀਂ ਹੋਣਗੇ। ਅਸਲ ਦੇ ਵਿੱਚ ਇਹ ਬੰਦੀ ਸਿੰਘ ਨਹੀਂ, ਇਹ ਜੰਗੀ ਕੈਦੀ ਆ ਸਾਡੇ। ਜਿਵੇਂ ਦੋ ਮੁਲਕਾਂ ਦੇ ਵਿੱਚ ਜੰਗ ਲੱਗਦੀ ਆ ਨਾ, ਤਾਂ ਦੂਸਰੇ ਜਿਹੜਾ ਮੁਲਕ ਹੁੰਦਾ, ਦੂਸਰੇ ਮੁਲਕ ਦੇ ਫੌਜੀਆਂ ਨੂੰ, ਉਹਨਾਂ ਦੇ ਨਾਗਰਿਕਾਂ ਨੂੰ ਬੰਦੀ ਬਣਾ ਲੈਂਦਾ। ਜਿਵੇਂ ਆਪਾਂ ਅੱਜ ਕੱਲ੍ਹ ਦੇਖ ਰਹੇ ਹਾਂ ਫਲਸਤੀਨ ਤੇ ਇਜ਼ਰਾਈਲ ਦਾ ਮਸਲਾ, ਅੱਜ ਉੱਥੇ ਪੀਸ ਹੋਣ ਜਾ ਰਿਹਾ ਤੇ ਉਹ ਫਿਰ ਕੁਛ ਬੰਦਿਆਂ ਨੂੰ ਫਲਸਤੀਨ ਵਾਲੇ ਇਜ਼ਰਾਈਲੀਆਂ ਨੂੰ ਰਿਹਾ ਕਰਦੇ ਨੇ ਤੇ ਇਜ਼ਰਾਈਲ ਵਾਲੇ ਫਲਸਤੀਨ ਵਾਲੇ ਲੋਕਾਂ ਨੂੰ ਜਿਹੜੇ ਬੰਦੀ ਬਣਾਏ ਹੋਏ ਆ, ਉਹ ਰਿਹਾ ਕਰਦੇ ਨੇ। ਉਹ ਸਾਡੀਆਂ ਇਹ ਰਿਹਾਈਆਂ ਸਿੰਘਾਂ ਦੀਆਂ ਜੇਲ੍ਹਾਂ 'ਚ ਉਦਣ ਹੀ ਹੋਣਗੀਆਂ ਜਿੱਦਣ ਸਾਡੇ ਕੋਲ ਪੋਲੀਟੀਕਲ ਪਾਵਰ ਹੋਊਗੀ। ਉਦਣ ਫਿਰ ਅਸੀਂ ਦੱਸਾਂਗੇ ਵੀ ਤੁਹਾਡੇ ਆ ਫਲਾਨੇ ਫਲਾਨੇ 10 ਬੰਦੇ ਰਿਹਾ ਕਰਨ ਲੱਗੇ ਆ ਤੇ ਸਾਡਾ ਰਾਜੋਆਣਾ ਸਾਹਿਬ, ਸਾਡਾ ਭਾਈ ਹਵਾਰਾ ਸਿੰਘ, ਭਾਈ ਤਾਰਾ ਸਿੰਘ, ਇਹ ਬੰਦੇ ਬਾਹਰ ਆਉਣੇ ਚਾਹੀਦੇ ਆ। ਉਦਣ ਫਿਰ ਭਾਈ ਇਹ ਸਾਰੇ ਬਾਹਰ ਆਉਣਗੇ।
ਓਨਾ ਚਿਰ ਤਾਂ ਮਿੰਨਤਾਂ ਤਰਲੇ ਹੀ ਆ, ਜਿਵੇਂ ਸ਼੍ਰੋਮਣੀ ਕਮੇਟੀ ਕਰਦੀ ਫਿਰਦੀ ਹੈ। ਸ਼੍ਰੋਮਣੀ ਕਮੇਟੀ ਨੇ ਚਲੋ ਆਪਣੀਆਂ ਕੋਸ਼ਿਸ਼ਾਂ ਉਹ ਬੜੇ ਲੰਮੇ ਟਾਈਮ ਤੋਂ ਕਰ ਰਹੇ ਨੇ। ਧਾਮੀ ਸਾਹਿਬ ਵੀ ਪਿਛਲੇ ਸਮੇਂ ਦੇ ਵਿੱਚ ਆਪਾਂ ਸੁਣਿਆ ਆਪਣਾ ਵਫਦ ਲੈ ਕੇ ਦਿੱਲੀ ਜਾਂਦੇ ਨੇ, ਕਿਤੇ ਮੋਦੀ ਦੇ ਉੱਥੇ ਖੜ੍ਹ ਕੇ ਉਹਨਾਂ ਦੀ ਵੇਟ ਕਰਦੇ ਨੇ, ਸ਼ਾਹ ਦੇ ਮੂਹਰੇ ਖੜ੍ਹ ਕੇ ਵੀ 2-2 ਘੰਟੇ, 3-3 ਘੰਟੇ ਸਾਰਾ ਸਾਰਾ ਦਿਨ ਉੱਥੇ ਖੜ੍ਹ ਕੇ ਵੇਟ ਕਰਦੇ ਨੇ, ਪਰ ਅਗਲੇ ਮਿਲਦੇ ਹੀ ਨਹੀਂ ਗੇ, ਟਾਈਮ ਹੀ ਨਹੀਂ ਦਿੰਦੇ ਮਿਲਣ ਦਾ। ਇਹ ਵਿਚਾਰੇ ਵੇਟ ਵੂਟ ਕਰਕੇ ਉੱਥੋਂ ਆ ਜਾਂਦੇ ਸੀਗੇ। ਸੋ ਓਨਾ ਚਿਰ ਇਹਨਾਂ ਚੀਜ਼ਾਂ ਦੇ, ਇਹਨਾਂ ਰਿਹਾਈਆਂ ਦੇ ਪੱਕੇ ਹੱਲ ਨਹੀਂ ਹੋਣੇ, ਜਿੰਨਾ ਚਿਰ ਕੌਮ ਕੋਲੇ ਆਪਦੀ ਪੋਲੀਟੀਕਲ ਜਿਹੜੀ ਪਾਵਰ ਨਹੀਂ ਆਉਂਦੀ ਗੀ। ਸੋ ਇਹਨਾਂ ਚੀਜ਼ਾਂ ਦਾ ਪੱਕਾ ਹੱਲ ਤਾਂ ਸਾਡੀ ਜਿਹੜੀ ਸੋਵਰੇਨਟੀ ਸਾਡੇ ਮੁਲਕ ਦੀ ਕਾਇਮੀ ਆ, ਉਦੋਂ ਬਿਨਾਂ ਹੋਰ ਕੁਛ ਨਹੀਂ। ਤੇ ਕਾਇਮੀ ਹੋਣੀ ਕਿਵੇਂ ਆ? ਕਾਇਮੀ ਹੋਣੀ ਕਿਵੇਂ ਆ? ਜਿਹੜਾ ਕੁਛ ਅੱਜ ਪੰਜਾਬ ਦੀ ਧਰਤੀ ਤੇ ਚੱਲ ਰਿਹਾ, ਤਰਨ ਤਾਰਨ ਦਾ ਮੈਂ ਜਿਹੜਾ ਪ੍ਰਚਾਰ ਹੋ ਰਿਹਾ ਪਾਰਟੀਆਂ ਦੇ ਵੱਲੋਂ, ਉਹ ਦੇਖ ਰਿਹਾ ਸੀ। ਸੋ ਉਹਦੇ ਵਿੱਚ ਜਿਹੜਾ ਇੱਕ ਕੇਂਦਰ ਬਿੰਦੂ ਆ ਨਾ, ਉਹ ਕੀ ਬਣਿਆ ਹੋਇਆ, ਬੜਾ ਇੰਟਰਸਟਿੰਗ ਆ ਉਹ। ਰਾਜੇ ਵੜਿੰਗ ਨੇ ਇੱਕ ਬਿਆਨ ਦਿੱਤਾ, ਕਹਿੰਦਾ ਸਾਨੂੰ ਹਿੰਦੁਸਤਾਨ ਚਾਹੀਦਾ, ਖਾਲਿਸਤਾਨ ਨਹੀਂ, ਅਸੀਂ ਹਿੰਦੁਸਤਾਨ ਦੇ ਵਾਸੀ ਹਾਂ। ਫੈਸਲਾ ਤਰਨ ਤਾਰਨ ਦੇ ਲੋਕਾਂ ਨੂੰ ਲੈਣਾ ਪੈਣਾ। ਚਲੋ ਆਪਾਂ ਇੱਕ ਥੋੜ੍ਹਾ ਜਿਹਾ ਵੀਡੀਓ ਸੁਣਦੇ ਹਾਂ। ਇਹ 'ਚ ਤਿੰਨ ਕਲਿੱਪਾਂ ਤਿੰਨ ਪਾਰਟੀਆਂ ਦੀਆਂ, ਆਮ ਆਦਮੀ ਪਾਰਟੀ ਦਾ ਵੀ ਆ, ਨੁਮਾਇੰਦਾ ਉਹ ਕੀ ਕਹਿ ਰਿਹਾ, ਤੇ ਕਾਂਗਰਸ ਪਾਰਟੀ ਦਾ ਰਾਜਾ ਵੜਿੰਗ ਕੀ ਕਹਿ ਰਿਹਾ, ਤੇ ਮਾਨ ਸਾਹਿਬ ਕੀ ਕਹਿ ਰਹੇ ਨੇ।
ਪੰਜਾਬ ਜਿਹੜਾ ਉਹ ਭਾਰਤ ਦਾ ਇੱਕ ਅਨਿੱਖੜਵਾਂ ਅੰਗ ਹੈਗਾ, ਬਿਲਕੁਲ ਰਹੂਗਾ। ਸੋ ਮੈਂ ਸਮਝਦਾ ਗਾ ਉਹ ਉੱਥੇ ਕਦੇ ਵੀ ਇਸ ਤਰ੍ਹਾਂ ਦੇ ਜਿਹੜੇ ਤੱਤ ਨੇ ਉਹ ਪੈਦਾ ਨਹੀਂ ਹੋ ਸਕਦੇ। ਤਰਨਤਾਰਨ ਪਹਿਲਾਂ ਵੀ ਦੇਸ਼ ਦਾ ਹਿੱਸਾ, ਅੱਜ ਵੀ ਹਿੱਸਾ ਗਾ ਔਰ ਆਉਣ ਵਾਲੇ ਸਮੇਂ 'ਚ ਵੀ ਰਹੂਗਾ। ਇਸ ਤੇ ਕਿਸੇ ਨੂੰ ਵੀ ਮੈਂ ਸਮਝਦਾ ਕੋਈ ਵੀ ਆਪੱਤੀ ਨਹੀਂ ਹੋਣੀ ਚਾਹੀਦੀ।
ਸਾਨੂੰ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ।
ਖਾਲਿਸਤਾਨ ਪੁੱਛੋ ਨਾ ਪੁੱਛੋ, ਸਾਡੇ ਦਿਲ ਦੇ ਵਿੱਚ ਘੁਸਿਆ ਹੋਇਆ ਹੈ।
ਹਾਂਜੀ, ਇਹ ਵੀਡੀਓ ਤੁਸੀਂ ਦੇਖ ਲਈ ਤਿੰਨ ਪਾਰਟੀਆਂ ਦੇ। ਚਲੋ ਇੱਕ ਵੀਡੀਓ ਹੋਰ ਦੇਖਦੇ ਆਂ। ਆਹ ਨਿਹੰਗ ਸਿੰਘ ਆ ਕੋਈ, ਇਹ ਪਿੱਛੇ ਨਾ ਰਹਿ ਜੇ, ਇਹਦੇ ਵੀ ਸੁਣ ਲਓ ਇਹ ਕੀ ਕਹਿ ਰਿਹਾ ਹੈ।
ਨਾ ਅਸੀਂ ਖਾਲਿਸਤਾਨ ਬਣਾਉਣਾ, ਨਾ ਕਿਸੇ ਨੂੰ ਬਣਾਉਣ ਦਵਾਂਗੇ। ਅਸੀਂ ਬਣਾਉਣਾ ਅਖੰਡ ਭਾਰਤ। ਅਸੀਂ ਭਾਰਤ ਦੇ ਵਾਸੀ ਹਾਂ ਤੇ ਅਸੀਂ ਅਖੰਡ ਭਾਰਤ ਬਣਾਉਣਾ। ਤੇ ਨਾ ਹੀ ਅਸੀਂ ਭਿੰਡਰਾਂਵਾਲੇ ਨੂੰ ਬਣਨ ਦਿੰਦੇ, ਨਾ ਅਸੀਂ ਅੰਮ੍ਰਿਤਪਾਲ ਨੂੰ। ਜਿਹੜੇ ਅੱਜ ਕੱਲ੍ਹ ਗੁੰਡੇ ਲੋਕ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਆ, ਇਹਨਾਂ ਦੇ ਅਗੇਂਸਟ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ
ਹੁਣ ਮਾਹੌਲ ਉੱਥੇ ਇਦਾਂ ਦਾ ਬਣਿਆ ਹੋਇਆ ਸਾਰਾ ਕੁਝ ਦੇਖ ਕੇ ਵੀ ਇਹ ਗੱਲਾਂ ਬਾਤਾਂ ਨੇ ਸੁਣ ਕੇ ਇਦਾਂ ਲੱਗਦਾ ਵੀ ਜਿਹੜੀਆਂ ਰੈਫਰੈਂਡਮ ਵਾਲੀਆਂ ਵੋਟਾਂ ਪੈ ਰਹੀਆਂ ਏ, ਉਹਦੇ ਨਾਲ ਤਾਂ ਖਾਲਿਸਤਾਨ ਸ਼ਾਇਦ ਨਾ ਬਣੇ, ਪਰ ਇਹ ਜਿਮਨੀ, ਇਹ ਜਿਹੜੀਆਂ ਚੋਣਾਂ ਤਰਨਤਾਰਨ ਸਾਹਿਬ ਦੇ ਵਿੱਚ ਹੋ ਰਹੀਆਂ, ਇਹਦੇ ਵਿੱਚੋਂ ਸ਼ਾਇਦ ਖਾਲਿਸਤਾਨ ਨਿਕਲ ਆਊਗਾ। ਇਦਾਂ ਦੀਆਂ ਭਾਵਨਾਵਾਂ ਲੋਕਾਂ ਦੇ ਅੰਦਰ, ਇਦਾਂ ਦਾ ਸੁਪਨਾ ਦਿਖਾਇਆ ਜਾ ਰਿਹਾ ਲੋਕਾਂ ਨੂੰ। ਤੇ ਆਪਣੇ ਬੰਦੇ ਮੈਂ ਦੇਖਿਆ ਕੋਈ ਫੀਲਿੰਗਾਂ ਵੀ ਇਦਾਂ ਚੱਕ ਰਹੇ ਆ, ਉਹਨਾਂ ਨੂੰ ਇਹ ਲੱਗਦਾ ਵੀ ਖਣੀ ਇਹ ਚੋਣਾਂ ਜਿੱਤ ਕੇ ਅਸੀਂ ਖਾਲਿਸਤਾਨ ਹੀ ਪ੍ਰਾਪਤ ਕਰ ਲਾਂਗੇ। ਉਹ ਯਾਰ, ਇਹ ਵੋਟਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜਿੱਤਿਆ ਹੋਇਆ ਬੰਦਾ, ਉਹ ਵਿਚਾਰਾ ਜੇਲ੍ਹ ਚੋਂ ਨਹੀਂ ਬਾਹਰ ਆ ਸਕਿਆ, ਤੇ ਖਾਲਿਸਤਾਨ ਭਾਰਤ ਦੇ ਵਿੱਚੋਂ ਕਿਵੇਂ ਉੱਭਰ ਕੇ ਬਾਹਰ ਆ ਜਾਊਗਾ?
ਇਹਦੇ ਨਾਲ ਇੰਨਾ ਕੁ ਤਾਂ ਹੋ ਸਕਦਾ ਵੀ ਤੁਸੀਂ ਵੋਟਾਂ ਦੇ ਵਿੱਚ ਜਿਤਾ ਕੇ ਆਪਣੀ ਪਾਰਟੀ ਨੂੰ, ਹਾਲਾਂਕਿ ਜਿਹੜੀ ਪਾਰਟੀ ਨੂੰ ਆਪਾਂ ਸਪੋਰਟ ਕਰਨ ਦੀ ਗੱਲ ਕਹਿੰਦੇ ਆ, ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ, ਇਹ ਵਿਰੋਧ ਨਹੀਂ ਆਪਾਂ ਕਿਸੇ ਦਾ ਕਰਦੇ, ਪਰ ਉਸ ਪਾਸਿਓਂ ਉਹਨਾਂ ਨੁਮਾਇੰਦਿਆਂ ਵਾਲੇ ਪਾਸਿਓਂ ਕੋਈ ਖਾਲਿਸਤਾਨ ਨੂੰ ਲੈ ਕੇ ਸਟੇਟਮੈਂਟ ਨਹੀਂ ਆਈ ਵੀ ਅਸੀਂ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ ਜਾਂ ਪਾਰਲੀਮੈਂਟ ਦੇ ਵਿੱਚ ਜਾ ਕੇ ਗੱਲਬਾਤ ਰੱਖਾਂਗੇ। ਹਾਲਾਂਕਿ ਮੀਡੀਆ ਦੇ ਵੱਲੋਂ ਸਰਦਾਰ ਤਰਸੇਮ ਸਿੰਘ ਨੂੰ ਕੁਝ ਸਵਾਲ ਪੁੱਛੇ ਗਏ ਜਦੋਂ ਖਾਲਿਸਤਾਨ ਨੂੰ ਲੈ ਕੇ ਪਿਛਲੇ ਸਮੇਂ ਦੇ ਵਿੱਚ ਵੀ, ਤਾਂ ਉਹਨਾਂ ਨੇ ਖਾਲਿਸਤਾਨ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕੀਤੀ ਆ। ਉਹ ਗੋਲ ਮੋਲ ਜਿਹੀਆਂ ਗੱਲਾਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਕਰਦੀਆਂ ਹੁੰਦੀਆਂ, ਸਾਰਿਆਂ ਦੀ ਬਰਾਬਰਤਾ, ਸਾਰਿਆਂ ਦੇ ਹੱਕ, ਪਰ ਖਾਲਿਸਤਾਨ ਦੀ ਗੱਲ ਉਹਨਾਂ ਨੇ ਜਿਹੜੀ ਇੱਕ ਬਲੈਕ ਐਂਡ ਵਾਈਟ ਸਟੇਟਮੈਂਟ ਲੋਕ ਭਾਲਦੇ ਨੇ ਵੀ ਖਾਲਿਸਤਾਨ ਦੀ ਗੱਲ ਹੋਵੇ, ਤੇ ਉਹ ਗੱਲਬਾਤ ਹਲੇ ਤਾਈਂ ਜਿਹੜੀ ਸਟੇਟਮੈਂਟ ਕਿਸੇ ਵੀ ਨੁਮਾਇੰਦੇ ਵੱਲੋਂ ਨਹੀਂ ਆਈ ਗੀ। ਪਰ ਉੱਥੇ ਲੋਕਾਂ ਨੂੰ, ਜਿਹੜੇ ਵੋਟਰ ਨੇ, ਉਹਨਾਂ ਨੂੰ ਇਦਾਂ ਦਾ ਫੀਲ ਕਰਾਇਆ ਜਾ ਰਿਹਾ ਵੀ ਤੁਹਾਡੀਆਂ ਵੋਟਾਂ ਇਹ ਖਾਲਿਸਤਾਨ ਦੀ ਪ੍ਰਾਪਤੀ ਵਾਸਤੇ ਆ ਸ਼ਾਇਦ। ਸੋ ਭਰਾਵੋ, ਇਹਨਾਂ ਵੋਟਾਂ ਦੇ ਵਿੱਚ ਕੁਛ ਨਹੀਂ ਨਿਕਲਣਾ ਗਾ, ਕੁਛ ਨਹੀਂ ਗਾ। ਚਲੋ ਦੇਖਦੇ ਹਾਂ, ਅਸੀਂ ਇਹਦਾ ਵਿਰੋਧ ਨਹੀਂ ਕਰਦੇ। ਕੋਈ ਕਈ ਬੰਦੇ ਕਹਿੰਦੇ ਆ ਵੀ ਵੋਟਾਂ ਦੇ ਵਿੱਚ ਵੀ ਆਪਾਂ ਨੂੰ ਦੇਖ ਲੈਣਾ ਚਾਹੀਦਾ ਅਜ਼ਮਾ ਕੇ ਵੀ ਕੀ ਬਣਦਾ। ਸੋ ਸਾਰਿਆਂ ਨੂੰ ਹੱਕ ਆ, ਅਸੀਂ ਕਿਸੇ ਨੂੰ ਪਰ ਝੂਠੀਆਂ ਉਮੀਦਾਂ ਅਸੀਂ ਕਿਸੇ ਨੂੰ ਜਿਹੜੀਆਂ ਜਗਾ ਕੇ ਨਹੀਂ ਰੱਖਣਾ ਚਾਹੁੰਦੇ। ਸੋ ਅਗਲੀ ਜਿਹੜੀ ਮੇਨ ਖਬਰ ਦੇ ਵੱਲ ਜਾਂਦੇ ਆ, ਜਿੱਥੋਂ ਸਾਡਾ ਕੁਝ ਨਿਕਲਣਾ ਹੈ, ਜਿੱਥੋਂ ਸਾਨੂੰ ਕੁਝ ਮਿਲਣਾ ਹੈ। ਪਿਛਲੇ ਦਿਨੀ ਅਨੀਤਾ ਆਨੰਦ, ਫੋਰਨ ਮਿਨਿਸਟਰ ਆ ਜਿਹੜੀ ਕੈਨੇਡਾ ਦੀ ਭਾਰਤੀ ਮੂਲ ਦੀ ਲੇਡੀ ਆ, ਭਾਰਤ ਦੇ ਦੌਰੇ ਦੇ ਉੱਤੇ ਗਈ ਸੀ। ਭਾਰਤ ਦੇ ਦੌਰੇ ਦੇ ਉੱਤੇ ਗਈ, ਜਿੱਦਣ ਇਹਨੇ ਭਾਰਤ ਜਾਣਾ ਸੀ, ਜਿਹੜੇ ਕੈਨੇਡਾ ਦੇ ਸਿੱਖ ਨੇ ਇੱਕ ਗੱਡੀਆਂ ਦਾ ਬਹੁਤ ਵੱਡਾ ਕਾਫਲਾ ਨਾਲ ਏਅਰਪੋਰਟ ਤਾਈਂ ਆਇਆ ਖਾਲਿਸਤਾਨ ਦੇ ਝੰਡਿਆਂ ਨਾਲ। ਮਕਸਦ ਸਿਰਫ ਇਹ ਸੀ ਵੀ ਅਨੀਤਾ ਆਨੰਦ, ਤੂੰ ਭਾਰਤ ਜਾ ਰਹੀ ਆ, ਉੱਥੇ ਜਾ ਕੇ ਤੁਸੀਂ ਜੋ ਕੁਝ ਕੈਨੇਡਾ ਦੇ ਵਿੱਚ ਭਾਰਤ ਦੇ ਵੱਲੋਂ ਕੀਤਾ ਜਾ ਰਿਹਾ, ਸਿੱਖਾਂ ਦੇ ਕਤਲ ਕੀਤੇ ਜਾ ਰਹੇ ਨੇ, ਕੈਨੇਡਾ ਦੀ ਸੋਵਰਨਟੀ ਆ ਜਿਹੜੀ ਉਹਦੇ ਉੱਤੇ ਹਮਲਾ ਕੀਤਾ ਜਾ ਰਿਹਾ, ਉਹਦੀ ਗੱਲਬਾਤ ਤੂੰ ਕਰਕੇ ਆਉਣੀ ਆ। ਪਰ ਜਦੋਂ ਅਨੀਤਾ ਆਨੰਦ ਉੱਥੇ ਜਾ ਕੇ ਆਈ ਆ ਤੇ ਉੱਥੇ ਗੱਲਬਾਤ ਕੀ ਹੋਈ ਆ, ਆਪਾਂ ਦੋ ਵੀਡੀਓ ਨੇ, ਦੋਨੇ ਹੀ ਦੇਖਣੀਆਂ।
I appreciate the words you spoke relating to the security dialogue, which, while we elevate the relationship in areas of critical minerals, energy, AI, and climate, to name a few, will continue. The meeting that our officials had relating to security and law enforcement just a few weeks ago here Was very productive, and that dialogue will continue. Both of our governments agree on the importance of those dialogues. Both of our governments agree on the importance of elevating the relationship.
ਇਹ ਵੀਡੀਓ ਅਨੀਤਾ ਆਨੰਦ ਭਾਰਤ ਦੇ ਵਿੱਚ ਜਿਹੜੀ ਦੌਰੇ ਦੇ ਉੱਤੇ ਜਾ ਕੇ ਆਈ, ਜਿਹੜੀ ਗੱਲਬਾਤ ਉੱਥੇ ਕੀਤੀ ਆ, ਉਹਦੇ 'ਚ ਤਕਰੀਬਨ ਸਾਰੇ ਮੁੱਦਿਆਂ ਦੀ ਗੱਲਬਾਤ ਇਹਨੇ ਕੀਤੀ ਆ। ਪਰ ਜਿਹੜਾ ਅਹਿਮ ਮੁੱਦਾ ਸੀ, ਜਿਸ ਮੁੱਦੇ ਨੂੰ ਲੈ ਕੇ ਪਿਛਲੇ 2 ਸਾਲਾਂ ਤੋਂ ਤਕਰੀਬਨ 19 ਜੂਨ 2023 ਤੋਂ ਜਦੋਂ ਨਿੱਝਰ ਸਾਹਿਬ ਦਾ ਕਤਲ ਹੁੰਦਾ, ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਉਸ ਸਮੇਂ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਜਸਟਿਨ ਟਰੂਡੋ, ਇਹ ਗੱਲਬਾਤ ਕਹਿੰਦੇ ਨੇ ਕਿ ਭਾਰਤ ਦੇ ਵੱਲੋਂ ਕਤਲ ਕੀਤਾ ਗਿਆ। ਉਸ ਤੋਂ ਬਾਅਦ ਜਿਹੜੇ ਸੰਬੰਧ ਦੋਨਾਂ ਮੁਲਕਾਂ ਦੇ ਵਿੱਚ ਬਣਦੇ ਨੇ, ਜਿਹੜੇ ਦੋਨਾਂ ਮੁਲਕਾਂ ਦੇ ਡਿਪਲੋਮੈਟ ਨੇ ਉਹ ਵੀ ਐਕਸਪੈਲ ਹੁੰਦੇ ਨੇ, ਦੋਨਾਂ ਮੁਲਕਾਂ ਦੇ ਵੱਲੋਂ ਕੱਢ ਦਿੱਤੇ ਜਾਂਦੇ ਨੇ। ਉਹ ਮਸਲਾ ਇੱਥੋਂ ਦਾ ਹੀ ਵਧਿਆ ਹੋਇਆ ਤੇ ਉਸ ਮਸਲੇ ਦੇ ਸੰਬੰਧ ਦੇ ਵਿੱਚ ਜਿਹੜਾ 1 ਨਵੰਬਰ ਤੋਂ ਜਿਹੜਾ ਕੇਸ ਗੁਰਪਤਵੰਤ ਸਿੰਘ ਪੰਨੂ ਦਾ, ਉਹਦੇ ਜਿਹੜੇ ਖੁਲਾਸੇ ਹੋਏ ਨੇ, ਪਿਛਲੇ ਦਿਨਾਂ 'ਚ ਆਪਾਂ ਗੱਲਬਾਤ ਕੀਤੀ ਆ, ਉਹਦੇ 'ਚ ਨਿੱਝਰ ਸਾਹਿਬ ਦਾ ਮਸਲੇ ਦੀ ਵੀ ਗੱਲਬਾਤ ਹੋਈ ਆ। ਸੋ ਇਹ ਮਸਲਾ ਸਾਰਾ ਇੱਕੋ ਹੀ ਕੇਸ ਨੇ ਤੇ ਉਸ ਮਸਲੇ ਦੇ ਉੱਤੇ ਗੱਲਬਾਤ ਇਸ ਬੀਬੀ ਨੂੰ ਜਾ ਕੇ ਕਰਨੀ ਚਾਹੀਦੀ ਸੀ, ਪਰ ਇਹਨੇ ਗੱਲਬਾਤ ਨਹੀਂ ਕੀਤੀ। ਪਰ ਜਦੋਂ ਇਹ ਗੱਲਬਾਤ ਕੈਨੇਡਾ ਦੀ ਨਿਊਜ਼ ਚੈਨਲਾਂ ਨੂੰ ਪਤਾ ਲੱਗੀ, ਇਸ ਬੀਬੀ ਨੇ ਉੱਥੇ ਗੱਲਬਾਤ ਨਹੀਂ ਕੀਤੀ, ਫਿਰ ਕੈਨੇਡਾ ਦੇ ਮੀਡੀਆ ਨੇ ਫਿਰ ਬੀਬੀ ਨੂੰ ਸਵਾਲ ਪੁੱਛੇ। ਉਹ ਸਵਾਲ ਕੀ ਪੁੱਛੇ ਤੇ ਬੀਬੀ ਨੇ ਕੀ ਜਵਾਬ ਦਿੱਤਾ, ਆਪਾਂ ਸੁਣਦੇ ਹਾਂ।
And what specifically did you say to Prime Minister Modi about the ongoing targeting of the Sikh community in Canada?
I raised at all points issues relating to transnational repression, issues relating to the safety and security of every Canadian citizen, and the importance of an independent legal investigation that must always investigate crimes that have occurred on Canadian soil. I want to reiterate that this has been top of mind for me in every conversation, and I never hesitate to raise the importance of it. As I said, I'm here acting on behalf of all Canadians and making sure that they know that public safety concerns are the first and foremost priority of the Government of Canada.
ਪੱਤਰਕਾਰ ਨੇ ਪੁੱਛਿਆ ਵੀ ਕੈਨੇਡਾ ਦੇ ਵਿੱਚ ਜਿਹੜੇ ਸਿੱਖਾਂ ਦੇ ਹਮਲੇ ਹੋ ਰਹੇ ਨੇ, ਸਿੱਖ ਕਮਿਊਨਿਟੀ ਦੇ ਉੱਤੇ ਉਹਨਾਂ ਦੇ ਕਤਲ ਹੋ ਰਹੇ ਨੇ, ਵੀ ਤੂੰ ਉਹਦੇ ਉੱਤੇ ਕੀ ਗੱਲਬਾਤ ਕੀਤੀ ਆ? ਕਿਉਂਕਿ ਨਿੱਝਰ ਸਾਹਿਬ ਦਾ ਕਤਲ ਹੋਇਆ ਆ, ਪਿਛਲੇ ਹਲੇ ਮਹੀਨਾ ਵੀ ਨਹੀਂ ਹੋਇਆ, ਆਰਸੀਐਮਪੀ ਨੇ ਜਿਹੜਾ ਇੰਦਰਜੀਤ ਗੋਸਲ ਨੂੰ ਕਿਹਾ ਵੀ ਤੁਹਾਨੂੰ ਵੀ ਜਾਨ ਦਾ ਖਤਰਾ, ਤੁਹਾਡੇ ਉੱਤੇ ਵੀ ਹਮਲਾ ਹੋ ਸਕਦਾ। ਵੀ ਉਹ ਜਿਹੜੀਆਂ ਚੀਜ਼ਾਂ ਨੇ, ਕੈਨੇਡਾ ਦੀ ਸੋਵਰੇਨਟੀ ਤੋੜੀ ਜਾ ਰਹੀ ਆ, ਭੰਗ ਕੀਤੀ ਜਾ ਰਹੀ ਆ, ਉਸ ਮੁਲਕ ਦੇ ਵਿੱਚ ਜਾ ਕੇ ਦੂਜਾ ਮੁਲਕ ਬੰਦਿਆਂ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਉਹ ਨਿੱਝਰ ਸਾਹਿਬ ਦੇ ਕਤਲ ਤੋਂ ਬਾਅਦ ਇਹ ਚੀਜ਼ਾਂ ਰੁਕੀਆਂ ਨਹੀਂ, ਇਹ ਕੰਟੀਨਿਊ ਜਾਰੀ ਆ, ਲਗਾਤਾਰ ਜਾਰੀ ਆ, ਅੱਜ ਵੀ ਹੋ ਰਹੀਆਂ। ਇਹ ਨਹੀਂ ਕਿ ਵੀ ਅੱਜ ਗੱਲਾਂ ਰੁਕ ਗਈਆਂ। ਉਹ ਪੱਤਰਕਾਰ ਪੁੱਛਦੀ ਆ ਵੀ ਇਹਦੇ ਉੱਤੇ ਤੁਸੀਂ ਕੀ ਗੱਲਬਾਤ ਕੀਤੀ ਆ? ਪਰ ਦੇਖੋ, ਅਨੀਤਾ ਆਨੰਦ ਨੇ ਇਹਦੇ ਉੱਤੇ ਕੋਈ ਵੀ ਸਿੱਧੀ ਸਪਸ਼ਟ ਜਿਹੜੀ ਗੱਲਬਾਤ ਹੁੰਦੀ, ਉਹ ਗੱਲਬਾਤ ਨਹੀਂ ਕੀਤੀ। ਅੱਗੇ ਉਹ ਅਨੀਤਾ ਆਨੰਦ ਕਹਿੰਦੀ ਆ ਕਿ ਅਸੀਂ ਸਾਰੇ ਕੈਨੇਡਾ ਦੀ ਸੇਫਟੀ ਦੀ ਗੱਲ ਕੀਤੀ ਆ, ਸਾਰੇ ਕੈਨੇਡਾ ਦੀ ਸਿਟੀਜ਼ਨ ਨੇ ਜਿਹੜੀ ਉਹਨਾਂ ਦੀ ਸੇਫਟੀ ਦੀ ਗੱਲਬਾਤ ਕਰਨੀ, ਉਹਨਾਂ ਦਾ ਖਿਆਲ ਰੱਖਣਾ ਸਾਡਾ ਫਰਜ਼ ਆ। ਮੈਂ ਕਦੇ ਝਿਜਕਦੀ ਨਹੀਂ ਇਹੋ ਜਿਹੀਆਂ ਗੱਲਾਂ ਕਰਨ ਤੋਂ, ਕਰਦੀ ਆ ਆਪਦੇ ਲੋਕਾਂ ਦੇ ਹਿੱਤਾਂ ਨੂੰ ਲੈ ਕੇ, ਜਿਹੜਾ ਕਿ ਪੂਰਾ ਝੂਠ ਹੈ ਇਹਦੇ ਵਿੱਚ, ਬਿਲਕੁਲ ਝੂਠ ਬੋਲ ਰਹੀ ਹੈ ਬੀਬੀ। ਜੇ ਇਦਾਂ ਦੀ ਕੋਈ ਗੱਲਬਾਤ ਹੁੰਦੀ ਤਾਂ ਭਾਰਤੀ ਮੀਡੀਆ ਨੇ ਤਾਂ ਸਭ ਤੋਂ ਪਹਿਲਾਂ ਰੌਲਾ ਪਾਉਣਾ ਸੀ। ਜਦੋਂ ਜਸਟਿਨ ਟਰੂਡੋ ਦੀ ਗਵਰਨਮੈਂਟ ਸੀ, ਉਦੋਂ ਉਹ ਗਵਰਨਮੈਂਟ ਗੱਲਬਾਤ ਕਰਦੀ ਸੀ ਨਾ, ਤੇ ਉਦੋਂ ਭਾਰਤੀ ਮੀਡੀਆ ਦਾ ਰਵੱਈਆ ਉਸ ਗਵਰਨਮੈਂਟ ਦੇ ਖਿਲਾਫ, ਜਸਟਿਨ ਟਰੂਡੋ ਦੇ ਖਿਲਾਫ ਕਿੰਨਾ ਕੂੜ ਪ੍ਰਚਾਰ ਹੋਇਆ ਸੀ, ਕਿਉਂਕਿ ਗੱਲਬਾਤ ਕਰ ਰਹੇ ਸੀ ਉਹ ਚੀਜ਼ ਨੂੰ ਲੈ ਕੇ। ਪਰ ਇਹ ਬੀਬੀ ਦੇ ਵੱਲੋਂ ਜੇ ਕੋਈ ਗੱਲਬਾਤ ਕੀਤੀ ਗਈ ਹੁੰਦੀ ਤਾਂ ਚੀਕ ਚੰਘਿਆੜਾ ਭਾਰਤ ਦੇ ਮੀਡੀਆ ਦੇ ਵਿੱਚ ਜ਼ਰੂਰ ਪੈਣਾ ਸੀ, ਪਰ ਇਹ ਬੀਬੀ ਨੇ ਜਿਹੜੀ ਉਹ ਗੱਲਬਾਤ ਨਹੀਂ ਕੀਤੀ। ਹੁਣ ਇਹ ਬੀਬੀ ਨੇ ਤਾਂ ਗੱਲਬਾਤ ਨਹੀਂ ਕੀਤੀ, ਪਰ ਆਪਾਂ ਕਰਨੀ ਆ। ਹੁਣ ਜਿਹੜੀ ਇੱਕ ਬੇਨਤੀ ਤੁਹਾਨੂੰ ਕਿਹਾ ਸੀ ਨਾ ਵੀ ਅਖੀਰ ਦੇ ਉੱਤੇ ਕਰਨੀ ਆ, ਉਹ ਬੇਨਤੀ ਇਹ ਆ ਕਿ ਹੁਣ ਤਰਨਤਾਰਨ ਚੋਣਾਂ ਦੇ ਵਿੱਚੋਂ ਤਾਂ ਕੁਝ ਨਹੀਂ ਨਿਕਲਣਾ। ਹੁਣ ਜਿਹੜੇ ਕੰਮ ਆਪਣੇ ਕਰਨ ਵਾਲੇ ਆ, ਉਹ ਕਿਹੜੇ ਨੇ? ਸਿੱਖ ਫਾਰ ਜਸਟਿਸ ਨੇ ਇੱਕ ਈਮੇਲ ਕੱਢੀ ਆ। ਈਮੇਲ ਤੁਹਾਨੂੰ ਆਹ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਤੁਸੀਂ। ਇਹਦਾ ਲਿੰਕ ਕਮੈਂਟ ਦੇ ਵਿੱਚ ਤੁਹਾਨੂੰ ਮਿਲੂਗਾ। ਕਮੈਂਟ ਬਾਕਸ ਦੇ ਵਿੱਚ ਲਿੰਕ ਦੇ ਉੱਤੇ ਕਲਿੱਕ ਕਰੋਗੇ ਜਦੋਂ, ਇਦਾਂ ਦੀ ਈਮੇਲ ਖੁੱਲ ਜੂਗੀ। ਸਭ ਤੋਂ ਟੌਪ ਦੇ ਉੱਤੇ ਆਪਣਾ ਨਾਮ ਭਰਨਾ ਹੈ, ਦੂਜੇ ਨੰਬਰ ਦੇ ਉੱਤੇ ਆਪਣਾ ਈਮੇਲ ਐਡਰੈਸ ਤੇ ਤੀਸਰੇ ਖਾਨੇ ਦੇ ਵਿੱਚ ਤੁਸੀਂ ਆਪਣਾ ਫੋਨ ਨੰਬਰ ਭਰਨਾ ਤੇ ਅਗਾਂਹ ਸੈਂਡ ਦਾ ਮੈਸੇਜ ਆ ਜਾਊਗਾ ਕਿ ਈਮੇਲ ਸੈਂਡ ਕਰ ਦੇਣੀ ਹੈ। ਬਸ ਇੰਨਾ ਕੰਮ ਹੀ ਕਰਨਾ ਹੈ, ਕਿਉਂਕਿ ਸਿੱਖ ਫਾਰ ਜਸਟਿਸ ਨੇ ਇਸ ਬੀਬੀ ਨੂੰ ਸਵਾਲ ਪੁੱਛੇ ਨੇ ਵੀ ਇਸ ਬੀਬੀ ਨੂੰ ਪੁੱਛਿਆ ਜਾਵੇ ਵੀ ਤੁਸੀਂ ਜਿਹੜੇ ਕੈਨੇਡੀਅਨ ਸਿਟੀਜ਼ਨ ਨੇ, ਦੂਸਰਾ ਮੁਲਕ ਆ ਕੇ ਉਹਨਾਂ ਸਿਟੀਜ਼ਨਾਂ ਨੂੰ ਮਾਰ ਰਿਹਾ ਹੈ, ਤੇ ਤੁਸੀਂ ਉਹਦੇ ਉੱਤੇ ਤੁਹਾਡਾ ਕੀ ਸਟੈਂਡ ਆ? ਤੁਹਾਡੀ ਇਹ ਚੁੱਪ ਆ ਜਿਹੜੀ, ਤੁਸੀਂ ਉਹਨਾਂ ਨੂੰ ਇੱਕ ਹਰੀ ਝੰਡੀ ਦੇ ਰਹੇ ਹੋ ਵੀ ਤੁਸੀਂ ਇਹ ਕਰ ਸਕਦੇ ਹੋ, ਤੁਹਾਨੂੰ ਅਸੀਂ ਰੋਕਾਂਗੇ ਨਹੀਂ। ਪਿਛਲੇ ਸਮੇਂ ਦੇ ਵਿੱਚ ਵੀ ਇਹ ਕੁਛ ਹੋਇਆ। ਨਿੱਜਰ ਸਾਹਿਬ ਦੀ ਐਗਜ਼ਾਮਪਲ ਸਾਰੇ ਦੇ ਸਾਹਮਣੇ ਆ, ਸਾਰੀ ਦੁਨੀਆ ਦੇ ਵਿੱਚ ਉਹ ਜਿਹੜਾ ਮਸਲਾ ਗਿਆ। ਤੇ ਹੁਣ ਇੰਦਰਜੀਤ ਸਿੰਘ ਗੋਸਲ ਦਾ ਮਸਲਾ ਜਿਹੜਾ, ਇਹਦਾ ਮਤਲਬ ਇਹ ਨਹੀਂ ਕਿ ਇਹ ਰੁਕ ਗਈਆਂ ਚੀਜ਼ਾਂ, ਇਹ ਤਾਂ ਕੰਟੀਨਿਊ ਚੱਲ ਰਹੀਆਂ। ਪਰ ਇਸ ਬੀਬੀ ਨੇ ਇਸ ਮਸਲੇ ਦੇ ਉੱਤੇ ਜਿਹੜੀ ਸਹੁੰ ਵੀ ਚੱਕਦੀ ਆ ਇਹ ਵੀ ਕੈਨੇਡੀਅਨ ਸਿਟੀਜ਼ਨਾਂ ਦੀ ਹਿਫਾਜ਼ਤ ਕਰਨਾ ਸਾਡਾ ਫਰਜ਼ ਆ, ਇਹ ਉਹਦੇ ਉੱਤੇ ਪਹਿਰਾ ਨਹੀਂ ਦੇ ਰਹੀ। ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਵੀ ਇਹ ਕਿਉਂ ਨਹੀਂ ਜਿਹੜੀ ਵਫਾਦਾਰੀ ਆ ਜਿਹੜੀ ਆਪਦੇ ਮੁਲਕ ਦੇ ਨਾਲ ਨਿਭਾ ਰਹੀ। ਸੋ ਤੁਸੀਂ ਮੇਰਾ ਵੀਰ ਇਸ ਈਮੇਲ ਜ਼ਰੂਰ ਕਰਨੀ ਆ ਤੇ ਆਪਣੇ ਵੱਧ ਤੋਂ ਵੱਧ ਭੈਣ ਭਰਾਵਾਂ ਤੋਂ ਵੀ ਕਰਾਉਣੀ ਆ। ਇੱਕ ਈਮੇਲ ਤੋਂ ਇੱਕ ਹੀ ਮੇਲ ਜਾ ਸਕਦੀ ਹੈ, ਧਿਆਨ ਰੱਖਿਓ। ਕਿਤੇ ਕਈ ਵਾਰੀ ਇਹ ਹੁੰਦਾ ਕਿ ਲੱਗਦਾ ਸਾਨੂੰ ਵੀ ਦੋ ਕਰ ਦਈਏ, ਤਿੰਨ ਕਰ ਦਈਏ, ਨਹੀਂ, ਇੱਕ ਈਮੇਲ ਤੋਂ ਇੱਕ ਹੀ ਮੇਲ ਜਾਊਗੀ। ਸੋ ਵੱਧ ਤੋਂ ਵੱਧ ਆਪਣੀਆਂ ਈਮੇਲਾਂ ਜ਼ਰੂਰ ਕਰਨੀਆਂ। ਸੋ ਇਹ ਅੱਜ ਦੀਆਂ ਸਾਡੀਆਂ ਮੇਨ ਨਿਊਜ਼ ਸੀ। ਸੋ ਦਿਓ ਇਜਾਜ਼ਤ, ਫਿਰ ਮਿਲਦੇ ਆ ਨੈਕਸਟ ਟਾਈਮ। ਸੋ ਜਾਣਕਾਰੀ ਨੂੰ ਸਾਂਝਾ ਜ਼ਰੂਰ ਕਰਿਓ, ਟਿੱਪਣੀਆਂ ਜ਼ਰੂਰ ਕਰਿਓ, ਆਪਣੀ ਰਾਏ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।